ਸ਼੍ਰੀ ਅਕਾਲ ਤਖ਼ਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਤਿੰਨੇ ਹੀ ਕਿਵੇਂ ਨਾ ਕਿਵੇਂ ਇੱਕ ਦੂਜੇ ਨਾਲ ਜੁੜੇ ਹੋਏ ਨੇ। ਇਨ੍ਹਾਂ ਵਿੱਚੋਂ ਕਿਸੇ ਇੱਕ ਦੇ ਫੈਸਲੇ ਜਾਂ ਸੰਕਟ ਪੈਦਾ ਹੋਣ ਦਾ ਅਸਰ ਦੂਜੇ ਦੋਹਾਂ ਉੱਤੇ ਪੈਣਾ ਸੁਭਾਵਿਕ ਜਿਹੀ ਗੱਲ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੰਕਟ ਅਤੇ ਇਸ ਵਿੱਚੋਂ jathedar giani harpreet singh ਨੂੰ ਸ਼੍ਰੋਮਣੀ ਕਮੇਟੀ ਵੱਲੋਂ ਫਾਰਗ ਕੀਤੇ ਜਾਣ ਮਗਰੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੀ ਸਾਹਮਣੇ ਆਏ। ਸਾਹਮਣੇ ਕਾਹਦਾ ਆਏ, ਮੈਦਾਨ ਵਿੱਚ ਹੀ ਨਿੱਤਰ ਆਏ ਸਮਝੋ। ਉਹਨਾਂ ਉਮੀਦ ਮੁਤਾਬਕ ਸਖਤ ਸਟੈਂਡ ਲਿਆ ਜਿਸ ਦੀ ਸ਼ਾਇਦ ਅਕਾਲੀ ਦਲ ਦੇ ਆਗੂਆਂ ਨੇ ਉਮੀਦ ਨਾ ਕੀਤੀ ਹੋਵੇ। ਉਹ ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਵੀ ਸਟੈਂਡ ਲੈ ਗਏ ਨੇ। ਨੌਬਤ ਇੱਥੋਂ ਤੱਕ ਆ ਪਹੁੰਚੀ ਹੈ ਕਿ ਇਹ ਵੀ ਸਮਝਿਆ ਜਾਣ ਲੱਗਿਆ ਕਿ ਗਿਆਨੀ ਰਘਬੀਰ ਸਿੰਘ ਵੀ ਅਸਤੀਫਾ ਦੇਣਗੇ। jathedar giani raghbir singh ਨੇ ਬਿਨਾਂ ਲੁੱਕ ਲਪੇਟ ਦੇ ਸਿੱਧਾ ਸੋਸ਼ਲ ਮੀਡੀਆ ਉੱਤੇ ਆਪਣੇ ਵਿਚਾਰਾਂ ਦੀ ਪੋਸਟ ਪਾਈ ਹੈ। ਉਧਰ ਗਿਆਨੀ ਹਰਪ੍ਰੀਤ ਸਿੰਘ ਆਏ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਉੱਤੇ ਵੱਧ ਹਮਲਾਵਰ ਹੁੰਦੇ ਜਾ ਰਹੇ ਨੇ। ਉਹਨਾਂ ਵੀ ਲੱਗਦਾ ਹੈ ਆਰ ਪਾਰ ਦੀ ਲੜਾਈ ਦਾ ਮੂਡ ਬਣਾ ਲਿਆ, ਇਸ ਲਈ ਉਹ ਜ਼ਮੀਨ ਤਲਾਸ਼ ਵੀ ਰਹੇ ਨੇ ਅਤੇ ਤਿਆਰ ਵੀ ਕਰ ਰਹੇ ਨੇ। sukhbir singh badal ਉੱਤੇ ਕੱਲ੍ਹ ਨਿੱਜੀ ਤੌਰ ਉੱਤੇ ਵੱਡਾ ਹਮਲਾ ਬੋਲਣ ਮਗਰੋਂ ਅੱਜ ਫੇਰ ਉਹਨਾਂ ਬਠਿੰਡਾ ਵਿਖੇ ਇੱਕ ਸਮਾਗਮ ਦੌਰਾਨ ਹੰਸਾਂ ਅਤੇ ਕਾਵਾਂ ਦੀ ਕਹਾਣੀ ਸੁਣਾ ਕੇ ਆਪਣੇ ਇਸ਼ਾਰੇ ਅਤੇ ਨਿਸ਼ਾਨੇ ਲਗਭਗ ਸਾਫ਼ ਕਰ ਦਿੱਤੇ। ਇਸੇ ਦੌਰਾਨ ਮੀਡੀਆ ਨਾਲ ਗੱਲਬਾਤ ਮੌਕੇ ਇੱਕ ਹੋਰ ਹੈਰਾਨੀਜਨਕ ਖੁਲਾਸਾ ਵੀ ਕਰ ਦਿੱਤਾ। ਉਹਨਾਂ ਕਿਹਾ ਕਿ ਉਂਝ ਤਾਂ ਸਿਆਸਤ ਵਿੱਚ ਆਉਣ ਦੀ ਉਹਨਾਂ ਦੀ ਕੋਈ ਰੁਚੀ ਨਹੀਂ, ਪਰ ਜੇ ਇਹ ਅਕਾਲੀ ਉਹਨਾਂ ਦੇ ਪੈਰਾਂ ਹੇਠ ਇਹ ਜ਼ਮੀਨ ਧੱਕਣਗੇ ਤਾਂ ਉਹ ਸਿਆਸਤ ਵਿੱਚ ਵੀ ਆ ਸਕਦੇ ਨੇ। ਪਰ ਸਾਡਾ ਮੰਨਣਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਬਾਰੇ ਦੋ ਨਹੀਂ ਸੌ ਵਾਰ ਸੋਚਣਾ ਚਾਹੀਦਾ ਹੈ। ਉਹਨਾਂ ਉੱਤੇ ਪਹਿਲਾਂ ਹੀ ਬਾਦਲ ਧੜੇ ਵਾਲੇ ਸਿਆਸੀ ਦਲਾਂ ਨਾਲ ਸਾਂਝ ਦੇ ਦੋਸ਼ ਲਾਉਂਦੇ ਨੇ। ਬਹੁਤੇ ਉਹਨਾਂ ਉੱਤੇ ਭਾਜਪਾ ਦੇ ਹੱਥਾਂ ਵਿੱਚ ਖੇਡਣ ਦਾ ਦੋਸ਼ ਮੜ੍ਹਦੇ ਨੇ। manjinder singh sirsa ਦੇ ਵਿਧਾਇਕ ਦੀ ਮੁੜ ਚੋਣ ਜਿੱਤਣ ਵਾਲੀ ਫੋਟੋ ਤਾਂ ਨਵੀਂ ਹੈ, ਪਰ ਦੋਸ਼ ਬਹੁਤ ਪੁਰਾਣੇ ਨੇ। ਜੇ ਉਹ ਸਿਆਸਤ ਵਿੱਚ ਆ ਕੇ ਸੁਧਾਰ ਲਹਿਰ ਜਾਂ ਹੋਰ ਬਾਕੀ ਦੇ ਸਾਰੇ ਅਕਾਲੀ ਧੜਿਆਂ ਨੂੰ ਬੁੱਕਲ ਵਿੱਚ ਲੈ ਕੇ ਅਗਵਾਈ ਕਰਦੇ ਨੇ ਤਾਂ ਫਿਰ ਇਹੋ ਕਿਹਾ ਜਾਏਗਾ ਕਿ ਅਜਿਹਾ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਉੱਤੇ ਕੀਤਾ ਜਾ ਰਿਹਾ ਹੈ। ਵੈਸੇ ਗਿਆਨੀ ਹਰਪ੍ਰੀਤ ਸਿੰਘ ਨੇ ਇਸ ਦਾ ਅਗਾਊਂ ਜਵਾਬ ਵੀ ਦੇ ਦਿੱਤਾ ਹੈ। ਉਹ ਕਹਿੰਦੇ ਨੇ ਕਿ sukhbir singh badal ਦੀ ਧੀ ਦੇ ਵਿਆਹ ਵਿੱਚ ਜ਼ਿਆਦਾ ਭਾਰਤੀ ਜਨਤਾ ਪਾਰਟੀ ਵਾਲੇ ਆਗੂ ਹੀ ਸ਼ਾਮਲ ਹੋਏ ਨੇ। ਵੱਡੀ ਗਿਣਤੀ ਲੋਕ ਅਜਿਹੇ ਨੇ ਜੋ ਗਿਆਨੀ ਹਰਪ੍ਰੀਤ ਸਿੰਘ ਨੂੰ ਸਿਆਸਤ ਤੋਂ ਦੂਰ ਹੀ ਰਹਿਣ ਦਾ ਮਸ਼ਵਰਾ ਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪਿਛੋਕੜ ਵਿੱਚ ਅਜਿਹੇ ਤਜਰਬੇ ਬੁਰੀ ਤਰ੍ਹਾਂ ਨਾਕਾਮ ਹੋਏ ਨੇ ਅਤੇ ਨਾਲ ਹੀ ਜਥੇਦਾਰਾਂ ਦੇ ਰੁਤਬੇ ਨੂੰ ਵੀ ਢਾਹ ਲੱਗੀ ਹੈ ਅਤੇ ਲੋਕਾਂ ਅੰਦਰ ਵੀ ਮਾਣ ਸਤਿਕਾਰ ਘੱਟ ਹੋਇਆ ਹੈ। ਪੰਥਕ ਸੋਚ ਵਾਲੇ ਅਤੇ ਅਕਾਲੀ ਸਿਆਸਤ ਨੂੰ ਸਮਝਣ ਵਾਲੇ ਵੱਖਰੀ ਰਾਏ ਰੱਖਦੇ ਨੇ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਬਾਦਲ ਪੱਖੀ ਕੰਧ ਉੱਤੇ ਲਿਖਿਆ ਪੜ੍ਹ ਨਹੀਂ ਰਹੇ। punjabi shiromani akali dal ਨੂੰ sukhbir singh badal ਦੀ ਅਗਵਾਈ ਵਿੱਚ ਮੂੰਹ ਨਹੀਂ ਲਾ ਰਹੇ। ਸਿੱਖ ਵੋਟਰ ਵੀ ਇਸ ਨੂੰ ਕਬੂਲਣ ਲਈ ਤਿਆਰ ਨਹੀਂ।
ਇਸ ਲਈ shiromani Akali Dal ਦੀ ਇਕਜੁੱਟਤਾ ਅਤੇ ਮਜ਼ਬੂਤੀ ਲਈ ਇੱਕ ਵਾਰ sukhbir singh badal ਦਾ ਲਾਂਭੇ ਹੋਣਾ ਹੀ ਬਿਹਤਰ ਸਮਝਿਆ ਜਾ ਰਿਹਾ ਹੈ। ਅਜਿਹੇ ਵਿੱਚ ਪ੍ਰਧਾਨ ਵਜੋਂ ਸਭ ਤੋਂ ਵਧੀਆ ਬਦਲ ਮਨਪ੍ਰੀਤ ਸਿੰਘ ਇਆਲੀ ਹੋ ਸਕਦੇ ਨੇ, ਜਿਹੜੇ shiromani Akali Dal ਦੇ ਲੋਕਾਂ ਵਿੱਚ ਭਾਰੀ ਵਿਰੋਧ ਦੇ ਬਾਵਜੂਦ dakha ਹਲਕੇ ਤੋਂ ਵਿਧਾਇਕ ਦੀ ਚੋਣ ਜਿੱਤੇ। ਉਹ ਨੌਜਵਾਨ ਨੇ, ਜੁਝਾਰੂ ਨੇ ਅਤੇ ਵੱਡੇ ਕਲੋਨਾਈਜ਼ਰ ਹੋਣ ਕਾਰਨ ਮਾਲੀ ਤੌਰ ਉੱਤੇ ਵੀ ਸਮਰੱਥ ਨੇ। ਪੰਜਾਬ ਦੇ ਲੋਕ ਵੀ ਨਵਾਂਪਣ ਭਾਲਦੇ ਨੇ ਅਤੇ ਅਕਾਲੀਆਂ ਨੂੰ ਕਾਮਰੇਡਾਂ ਵਾਲੀ ਗਲਤੀ ਕਰਨ ਦੀ ਥਾਂ ਇਸ ਪਾਸੇ ਲਾਜ਼ਮੀ ਧਿਆਨ ਦੇਣਾ ਚਾਹੀਦਾ ਹੈ। Akali Dal ਦੀ ਬੁੱਢੀ ਅਤੇ ਥੱਕੀ ਸਿਆਸਤ ਤੋਂ ਸੇਧ ਲਈ ਜਾ ਸਕਦੀ ਹੈ, ਪਰ ਲੋਕਾਂ ਦਾ ਭਰੋਸਾ ਜਿੱਤਣ ਅਤੇ ਨਾਲ ਤੋਰਨ ਲਈ ਨਵੀਂ ਸੋਚ ਅਤੇ ਨਵੇਂ ਚਿਹਰੇ ਅਤਿ ਲੋੜੀਂਦੇ ਨੇ। Giani Harpreet Singh ਦਾ ਹੰਸਾਂ ਦੀ ਕਾਮਾਂ ਰੌਲੀ ਵਾਲਾ ਭਾਸ਼ਣ ਸੁਣਨ ਤੋਂ ਪਹਿਲਾਂ ਇੱਕ ਨਜ਼ਰ jathedar giani raghbir singh ਦੇ ਲਏ ਸਟੈਂਡ ਉੱਤੇ ਮਾਰ ਲਓ। ਉਹ ਲਿਖਦੇ ਨੇ, ਪਿਛਲੇ ਦਿਨਾਂ ਤੋਂ ਜਿਸ ਤਰ੍ਹਾਂ ਦੇ ਘਟਨਾਕ੍ਰਮ ਵਾਪਰ ਰਹੇ ਨੇ, ਮੈਂ ਉਹਨਾਂ ਨੂੰ ਸਾਰੇ ਪੱਖਾਂ ਤੋਂ ਬੜੀ ਗੰਭੀਰਤਾ ਨਾਲ ਵਾਚ ਰਿਹਾ। ਇਹਨਾਂ ਹਾਲਾਤਾਂ ਤੋਂ ਮੇਰਾ ਮਨ ਬੇਹੱਦ ਦੁਖੀ ਹੋਇਆ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ jathedar giani harpreet singh ਨੂੰ ਅਹੁਦੇ ਤੋਂ ਹਟਾਉਣ ਲਈ ਵਰਤੇ ਗਏ ਕਾਰਨ ਅਤੇ ਤਰੀਕਾ ਬਿਲਕੁਲ ਵੀ ਸਹੀ ਨਹੀਂ ਹੈ। ਮਿਤੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਪੰਥਕ ਭਾਵਨਾਵਾਂ ਅਤੇ ਪਰੰਪਰਾਵਾਂ ਦੀ ਰੋਸ਼ਨੀ ਵਿੱਚ ਹੋਏ ਫੈਸਲਿਆਂ ਤੋਂ ਬਾਅਦ ਹੀ ਇਸ ਤਰ੍ਹਾਂ ਜਾਪ ਰਿਹਾ ਸੀ ਕਿ singh ਸਾਹਿਬਾਨ ਖਿਲਾਫ ਗਿਣੇ ਮਿਥੇ ਤਰੀਕੇ ਦੇ ਨਾਲ ਮਾਹੌਲ ਬਣਾਇਆ ਜਾ ਰਿਹਾ ਹੈ। Singh ਸਾਹਿਬ giani harpreet singh ਖਿਲਾਫ ਅਠਾਰਾਂ ਸਾਲ ਪੁਰਾਣੇ ਪਰਿਵਾਰਕ ਮਸਲੇ ਨੂੰ ਗਲਤ ਰੰਗਤ ਦੇ ਕੇ ਮੀਡੀਆ ਟਰਾਇਲ ਚਲਾਇਆ ਗਿਆ। ਇਸ ਸਬੰਧ ਵਿੱਚ ਬਤੌਰ jathedar ਸ੍ਰੀ ਅਕਾਲ ਤਖ਼ਤ ਸਾਹਿਬ ਮੈਂ shiromani ਕਮੇਟੀ ਵੱਲੋਂ ਜਾਂਚ ਕਮੇਟੀ ਬਿਠਾਉਣ ਵੇਲੇ ਵੀ ਆਖਿਆ ਸੀ ਕਿ ਇਹ ਸਭ ਠੀਕ ਨਹੀਂ ਹੈ। ਜੇਕਰ ਕਿਸੇ ਵੀ ਤਖਤ ਸਾਹਿਬ ਦੇ ਕਿਸੇ jathedar ਸਾਹਿਬ ਵਿਰੁੱਧ ਕਿਸੇ ਤਰ੍ਹਾਂ ਦੇ ਦੋਸ਼ਾਂ ਦੀ ਪੜਤਾਲ ਕਰਨ ਦੀ ਲੋੜ ਹੋਵੇ ਤਾਂ ਇਹ ਕੇਵਲ ਸ੍ਰੀ ਅਕਾਲ ਤਖ਼ਤ ਸਾਹਿਬ ਹੀ ਕਰਵਾ ਸਕਦਾ ਹੈ। Singh ਸਾਹਿਬ giani harpreet singh ਨੂੰ ਫਿਰ ਵੀ ਅਹੁਦੇ ਤੋਂ ਸੇਵਾ ਮੁਕਤ ਕਰਨਾ ਮੰਦਭਾਗਾ ਹੈ। ਇਸ ਤਰ੍ਹਾਂ jathedar ਸਾਹਿਬ ਨੂੰ ਜਲੀਲ ਕਰਕੇ ਸੇਵਾ ਮੁਕਤ ਕਰਨਾ ਬੇਹੱਦ ਮੰਦਭਾਗਾ ਵਰਤਾਰਾ ਹੈ। ਇੱਕ ਵਾਰ ਫਿਰ ਆਪਣੀ ਆਤਮਾ ਤੋਂ ਇਹ ਕਹਿਣਾ ਚਾਹੁੰਦਾ ਹਾਂ ਕਿ Singh ਸਾਹਿਬ giani harpreet singh ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਅਤੇ ਮੰਦਭਾਗਾ ਵਰਤਾਰਾ ਹੈ, ਜੋ ਕਿ ਤਖਤ ਸਾਹਿਬਾਨ ਦੀ ਆਜ਼ਾਦ ਹੋਂਦ ਹਸਤੀ ਨੂੰ ਵੀ ਨੁਕਸਾਨ ਪਹੁੰਚਾਉਣ ਵਾਲਾ ਹੈ। ਇਹ ਸੰਕੇਤ ਨੇ ਕਿ ਅਗਲੇ ਦਿਨਾਂ ਵਿੱਚ ਬਹੁਤ ਕੁਝ ਵੱਡਾ ਵਾਪਰਨ ਜਾ ਰਿਹਾ ਹੈ। ਹੁਣ ਦੇਖੋ giani harpreet singh ਕਿਵੇਂ ਪ੍ਰਚਲਿਤ ਕਹਾਣੀਆਂ ਰਾਹੀਂ ਠੋਕਣ ਉੱਤੇ ਉਤਾਰੂ ਨੇ। ਉਹਨਾਂ ਹੰਸਾਂ ਤੇ ਕਾਵਾਂ ਵਾਲੀ ਪ੍ਰਚਲਿਤ ਕਹਾਣੀ ਦੱਸਦੇ ਹੋਏ ਕਾਂ ਮਾਰਨ ਦੀ ਗੱਲ ਕਹਿ ਦਿੱਤੀ। ਅਜਿਹੀਆਂ ਹੋਰ ਕਹਾਣੀਆਂ ਜ਼ਿਹਨ ਵਿੱਚ ਹੋਣ ਦੀ ਗੱਲ ਕਹਿੰਦਿਆਂ ਉਹਨਾਂ ਅਗਾਂਹ ਹੋਰ ਸੁਣਾਉਣ ਦੀ ਗੱਲ ਕੀਤੀ, ਜੋ ਸੰਕੇਤ ਹੈ ਕਿ ਹਲੇ ਪਟਾਰੀ ਵਿੱਚ ਕਾਫੀ ਕੁਝ ਹੈ ਜੋ ਖੁੱਲ੍ਹਣ ਉੱਤੇ ਸਾਹਮਣੇ ਆਏਗਾ। ਉਹ ਕਹਿੰਦੇ ਨੇ ਕਿ ਕੇਵਲ ਕਾਂ ਭਜਾਉਣੇ ਨਹੀਂ, ਬਲਕਿ ਉਹਨਾਂ ਦੀਆਂ ਬਿਰਤੀਆਂ ਖਤਮ ਕਰਨੀਆਂ ਨੇ। ਉਹ ਗੁਰਬਾਣੀ ਦੇ ਹਵਾਲੇ ਨਾਲ ਕਾਵਾਂ ਦੇ ਚੁੰਝ ਵਿੱਚ ਗੰਦਗੀ ਹੋਣ ਦੀ ਵੀ ਗੱਲ ਕਰ ਗਏ।
ਮੇਰੇ ਤੋਂ ਪਹਿਲਾਂ ਮੰਚ ਸੈਕਟਰੀ ਨੇ ਮੇਰੇ ਬਾਰੇ ਜਾਣਕਾਰੀ ਦਿੱਤੀ ਸੰਖੇਪ ਸ਼ਬਦਾਂ ਦੇ ਵਿੱਚ। ਔਰ ਤੁਸੀਂ ਬਠਿੰਡੇ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਗੁਰਦੁਆਰਾ ਭਾਈ ਜਗਤਾ ਜੀ ਵਿਖੇ ਸਿੱਖ ਜਥੇਬੰਦੀਆਂ ਨੇ ਮੈਨੂੰ ਸਨਮਾਨ ਦੇਣ ਦਾ ਨਿਸ਼ਚਾ ਕੀਤਾ ਹੈ, ਸਨਮਾਨ ਦੇ ਰਹੇ ਹੋ। ਇਹ ਸਨਮਾਨ ਕਿਉਂ ਦੇ ਰਹੇ ਹੋ? ਕਿਉਂਕਿ ਤੁਸੀਂ ਇਹ ਜਾਣਦੇ ਹੋ, ਤੁਸੀਂ ਇਹ ਸਮਝਦੇ ਹੋ ਕਿ ਜ਼ਿਆਦਤੀ ਹੋਈ ਹੈ। ਜੇ ਜ਼ਿਆਦਤੀ ਨਾ ਹੁੰਦੀ ਤੇ ਅੱਜ ਤੁਸੀਂ ਮੈਨੂੰ ਸਨਮਾਨ ਕਰਨ ਵਾਸਤੇ ਨਹੀਂ ਸੀ ਬੁਲਾਉਣਾ, ਬਲਕਿ ਮੈਂ ਜਿੱਥੇ ਵੀ ਹੁੰਦਾ ਤੁਸੀਂ ਮੇਰਾ ਵਿਰੋਧ ਕਰਨਾ ਸੀ, ਮੈਨੂੰ ਮੰਦਾ ਬੋਲਣਾ ਸੀ। ਕੀ ਜ਼ਿਆਦਤੀ ਹੋ ਗਈ? ਜਿਵੇਂ ਪੰਚਤੰਤਰ ਦੀਆਂ ਕਹਾਣੀਆਂ ਦੇ ਵਿੱਚ ਕਹਾਣੀਆਂ ਨੇ ਨਾ, ਵੱਡੀ ਗਿਣਤੀ 'ਚ ਨੌਜਵਾਨ ਬੈਠੇ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਉਹ ਕਹਾਣੀ ਕਹਿੰਦੇ ਇੱਕ ਵਾਰੀ ਹੰਸਾਂ ਦਾ ਜੋੜਾ ਸਫ਼ਰ ਕਰਦਾ ਜਾ ਰਿਹਾ ਸੀ, ਕਿਤੇ ਰਾਤ ਪੈ ਗਈ। ਤੁਸੀਂ ਬਹੁਤ ਵਾਰ ਸੁਣੀ ਹੋਣੀ ਹੈ, ਮੈਂ ਤੁਹਾਨੂੰ ਵੱਖਰੇ ਅੰਦਾਜ਼ 'ਚ ਸੁਣਾਉਣਾ। ਕਿਤੇ ਸਫ਼ਰ ਕਰਦਾ ਜਾ ਰਿਹਾ ਸੀ ਤੇ ਇੱਕ ਪਿੱਪਲ ਦੇ ਰੁੱਖ ਦੇ ਉੱਤੇ ਕਾਂ ਰਹਿੰਦੇ ਸੀ ਤੇ ਉਹਨਾਂ ਨੂੰ ਰਾਤ ਪੈ ਗਈ। ਉਹ ਪਿੱਪਲ ਦੇ ਰੁੱਖ ਦੇ ਉੱਤੇ ਟਾਹਣੇ ਤੇ ਬੈਠੇ ਤੇ ਉਹਨਾਂ ਨੇ ਕਾਵਾਂ ਨੂੰ ਅਪੀਲ ਕੀਤੀ, ਕਹਿੰਦੇ ਰਾਤ ਪੈ ਗਈ ਹੈ, ਅਸੀਂ ਰਾਤ ਕੱਟਣੀ ਹੈ, ਸਾਨੂੰ ਰਾਤ ਕਟਾ ਦਿਓ, ਕੱਟ ਲਓ। ਜਦੋਂ ਅਗਲੇ ਦਿਨ ਸਵੇਰ ਹੋਈ ਤੇ ਹੰਸ ਜਿਹੜਾ ਹੈ ਆਪਣੀ ਹੰਸਨੀ ਨੂੰ ਲੈ ਕੇ ਉੱਡਣ ਲੱਗਿਆ, ਕਾਵਾਂ ਨੇ ਰੌਲਾ ਪਾ ਲਿਆ, ਕਹਿੰਦੇ ਕਿੱਧਰ ਲੈ ਕੇ ਚੱਲਿਆ ਹੰਸਨੀ, ਇਹ ਤਾਂ ਸਾਡੀ। ਉਹ ਕਹਿੰਦਾ ਜਨਾਬ ਤੁਹਾਡੀ ਕਿੱਥੋਂ ਹੋ ਗਈ, ਇਹ ਮੇਰੀ ਪਤਨੀ ਹੈ, ਮੈਂ ਰਾਤ ਕੱਟਣ ਵਾਸਤੇ ਰੁਕਿਆ। ਕਹਿੰਦੇ ਨਹੀਂ ਨਹੀਂ, ਇਹ ਹੰਸਨੀ ਸਾਡੀ ਹੈ, ਤੂੰ ਨਹੀਂ ਲੈ ਕੇ ਜਾ ਸਕਦਾ। ਉਹ ਬੜਾ ਪਰੇਸ਼ਾਨ ਹੋਇਆ। ਕਹਿੰਦੇ ਚਲੋ ਫੈਸਲਾ ਕਰਾਉਣੇ ਆ। ਉਹਨਾਂ ਕਾਵਾਂ ਨੇ ਆਪਣੇ ਕਬੀਲੇ ਦੇ ਵੱਡੇ ਸਰਦਾਰ ਨੂੰ ਜਿਹੜਾ ਸੀ ਸੁਨੇਹਾ ਲਾ ਦਿੱਤਾ ਕਿ ਸਰਦਾਰ ਸਾਹਿਬ, ਆਹ ਹੰਸ ਸਾਡੇ ਨਾਲ ਧੱਕਾ ਕਰ ਰਿਹਾ ਹੈ, ਸਾਡੇ ਤੋਂ ਜ਼ਬਰੀ ਜਿਹੜਾ ਹੈ ਇਹ ਹੰਸਨੀ ਖੋਹ ਕੇ ਲੈ ਚੱਲਿਆ। ਉਹ ਸਰਦਾਰ ਜਿਹੜਾ ਸੀ ਕਬੀਲੇ ਦਾ, ਉਹਨੇ ਸਰਦਾਰਾਂ ਦੀ ਜਿਹੜੀ ਕਾਵਾਂ ਦੀ ਜਿਹੜੀ ਪੰਚਾਇਤ ਸੀ ਉਹਨੂੰ ਹੁਕਮ ਚਾੜਤਾ।
ਕਿ ਬੈਠਕ ਬੁਲਾਓ, ਫੈਸਲਾ ਕਰੋ, ਪਰ ਇੱਕ ਗੱਲ ਦਾ ਧਿਆਨ ਰੱਖਣਾ, ਇਹ ਹੰਸਨੀ ਕਾਵਾਂ ਕੋਲ ਹੀ ਰਹਿਣੀ ਚਾਹੀਦੀ, ਆਪਣਾ ਭਾਈਚਾਰਾ। ਉਹ ਕਹਿੰਦੇ ਤੁਸੀਂ ਫਿਕਰ ਨਾ ਕਰੋ। ਉਹਨਾਂ ਨੇ ਤਿੰਨ ਮੈਂਬਰੀ ਕਮੇਟੀ ਬਣਾਤੀ, ਬੇਈਮਾਨ ਤਿੰਨ ਕਾਵਾਂ ਦੀ। ਇੱਕ ਜਿਹੜੇ ਸੂਬੇ 'ਚ ਘਟਨਾ ਵਾਪਰੀ ਸੀ ਉਸ ਸੂਬੇ ਦਾ ਉਸ ਪਾ ਲਿਆ, ਇੱਕ ਪਹਾੜੀ ਕਾਂ ਨੂੰ ਪਾ ਲਿਆ, ਇੱਕ ਦੇਸੀ ਕਾਂ ਨੂੰ ਪਾ ਲਿਆ, ਕਮੇਟੀ ਬਣ ਗਈ। ਉਸ ਕਮੇਟੀ ਨੂੰ ਕੁਛ ਨਾ ਲੱਭਿਆ, ਉਹਨਾਂ ਨੇ ਇੱਕ ਬੁੱਢਾ ਖੁਰਕ ਖਾਧਾ ਕਾਂ ਲੱਭਿਆ ਜਿਹਨੇ ਜਵਾਨੀ 'ਚ ਬੜੇ ਪਾਪ ਕੀਤੇ ਸੀ, ਪਤਾ ਨਹੀਂ ਕਿੰਨੀਆਂ ਚਿੜੀਆਂ ਦੇ ਆਂਡੇ ਪੀਤੇ ਸੀ। ਉਹਦੇ ਤੋਂ ਬਿਆਨ ਕਲਮਬੱਧ ਕਰਾ ਲਏ ਤੇ ਕਾਵਾਂ ਦੀ ਪੰਚਾਇਤ ਜੁੜੀ ਤੇ ਫੈਸਲਾ ਜਿਹੜਾ ਸੀ ਉਹ ਕਰਤਾ ਵੀ ਹੰਸਨੀ ਜਿਹੜੀ ਆ ਉਹ ਹੰਸ ਦੀ ਨਹੀਂ ਹੈ, ਉਹ ਕਾਂ ਦੀ। ਹੰਸਨੀ ਜਿਹੜੀ ਹੈ ਉਹ ਹੰਸ ਦੀ ਨਹੀਂ ਹੈ, ਉਹ ਤਾਂ ਕਾਵਾਂ ਦੀ ਹੈ। ਫੈਸਲਾ ਹੋ ਗਿਆ, ਫੈਸਲਾ ਕਰਤਾ। ਉਹ ਬੇਬਸ ਹੰਸ ਬੇਬਸ, ਇੱਥੇ ਬਸ ਨਹੀਂ, ਉਹਨਾਂ ਕਾਵਾਂ ਨੇ ਉਸ ਹੰਸ ਦੀ ਜ਼ਬਾਨ ਬੰਦ ਕਰਨ ਵਾਸਤੇ ਕਿ ਪਬਲਿਕ ਡੋਮੇਨ 'ਚ ਮਸਲਾ ਨਾ ਲੈ ਜੇ ਇਹ, ਆਪਣੇ ਇੱਕ ਹੋਰ ਕਾਂ ਤੋਂ ਰਾਜੇ ਕੋਲ ਲਿਖਤੀ ਦਰਖਾਸਤ। ਹੱਲ ਕੀ ਹੈ? ਹੁਣ ਤਾਂ ਬਨੇਰੇ ਨਹੀਂ ਰਹਿ ਗਏ, ਪਹਿਲਾਂ ਬਨੇਰਿਆਂ ਤੇ ਕਾਂ ਆਉਂਦੇ ਹੁੰਦੇ ਸੀ। ਹੱਲ ਇਹੀ ਹੈ ਸਾਧ ਸੰਗਤ ਜੀ, ਜਦੋਂ ਤੁਹਾਡੇ ਦਰਾਂ ਦੇ ਉੱਤੇ ਅਜਿਹੇ ਕਾਂ ਆਉਣ, ਉਹਨਾਂ ਨੂੰ ਮਾਰ ਕੇ ਭਜਾਓ। ਤੇ ਜਦੋਂ ਅਸੀਂ ਇਹਨਾਂ ਕਾਵਾਂ ਨੂੰ ਮਾਰ ਕੇ ਭਜਾਉਣ ਲੱਗ ਪਏ, ਇਹ ਬਿਰਤੀਆਂ ਕਾਵਾਂ ਦੀਆਂ ਖਤਮ ਹੋ ਜਾਣਗੀਆਂ, ਫਿਰ ਕਿਸੇ ਨਾਲ ਜ਼ਿਆਦਤੀ ਨਹੀਂ ਹੋਈ। ਬੜੀਆਂ ਕਹਾਣੀਆਂ ਨੇ ਮੇਰੀ ਸਿਮਰਤੀ ਦੇ ਵਿੱਚ, ਬੜੀਆਂ ਸਿੱਖ ਇਤਿਹਾਸ ਦੀਆਂ ਉਦਾਹਰਣਾਂ ਨੇ, ਬੜੀਆਂ ਗੁਰਬਾਣੀ ਦੇ ਪ੍ਰਮਾਣ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਦੇ ਨਾਲ ਸਾਂਝੇ ਕਰਦੇ ਰਹਾਂਗੇ। ਔਰ ਆਪਾਂ ਨੇ ਕੇਵਲ ਕਾਵਾਂ ਨੂੰ ਭਜਾਉਣਾ ਨਹੀਂ ਹੈ, ਬਲਕਿ ਆਪਾਂ ਨੇ ਉਹਨਾਂ ਦੀਆਂ ਬਿਰਤੀਆਂ ਖਤਮ ਕਰਕੇ, ਇਹ ਬਿਰਤੀਆਂ ਨੇ ਜਿਹੜੀਆਂ ਹਉਮੈ ਨਾਲ ਭਰੀਆਂ, ਹੰਕਾਰ ਨਾਲ ਭਰੀਆਂ, ਔਰ ਇਹਨਾਂ ਦਾ ਸੁਭਾਅ ਹੈ, ਜਿਵੇਂ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ, ਕਾਗ ਬਤਨ ਬਿਸਟਾ ਮਹਿ ਬਾਸ, ਕਾਂਗ ਦੀ ਚੁੰਝ ਗੰਦਗੀ ਚ ਹੁੰਦੀ ਹੈ। ਇਹਨਾਂ ਦਾ ਸੁਭਾਅ ਹੈ। ਜਦੋਂ ਗੁਰਬਾਣੀ ਦੀ, ਗੁਰਮਤਿ ਦੀ ਸਾਨੂੰ ਸਮਝ ਲੱਗ ਗਈ, ਫਿਰ ਇਹ ਕੁਝ ਕਾਂ ਬਿਰਤੀਆਂ ਵਾਲੇ ਲੋਕ ਸਾਡਾ ਕੁਝ ਨਹੀਂ ਵਿਗਾੜ ਸਕਦੇ। ਮੈਂ ਪਰਸੋਂ ਵੀ ਇੱਕ ਗੱਲ ਕਹੀ ਸੀ, ਜਿੰਨਾ ਮਰਜ਼ੀ ਕੋਈ ਚਿੱਕੜ ਸਿੱਟ ਦੇ, ਜੇ ਪਰਮੇਸ਼ਵਰ ਵੱਲ ਹੈ ਨਾ, ਤੇ ਉਹਦੀ ਰਹਿਮਤ ਦੀ ਵਰਖਾ ਜਿਹੜੀ ਹੈ ਉਹ ਇੱਕ ਛਿਨ ਦੇ ਵਿੱਚ ਉਸ ਚਿੱਕੜ ਨੂੰ ਧੋ ਸੁੱਟਦੀ। ਔਰ ਮੈਨੂੰ ਕਿਸੇ ਅਦਾਲਤ ਤੋਂ ਨਾ ਕਿਸੇ ਅਦਾਲਤ ਤੇ ਰੱਖਣਾ, ਮੈਨੂੰ ਅਕਾਲ ਪੁਰਖ ਦੀ ਅਦਾਲਤ ਤੇ ਭਰੋਸਾ ਹੈ। ਸੱਚ ਜਾਣਿਓ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਕਹਿਣਾ ਕਿ ਅਕਾਲ ਪੁਰਖ ਇਨਸਾਫ ਜ਼ਰੂਰ ਕਰੂਗਾ।
ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਆਦੇਸ਼ਾਂ ਅਨੁਸਾਰ ਹੀ ਬਣੀ ਸੱਤ ਮੈਂਬਰੀ ਕਮੇਟੀ ਦੀ ਵੀ ਇਕੱਤਰਤਾ ਹੋਈ, ਜਿਸ ਵਿੱਚ ਸੱਦੇ ਜਾਣ ਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਸ਼ਾਮਲ ਨਹੀਂ ਹੋਏ। ਹੁਣ ਇਹ ਕਮੇਟੀ ਸੋਲਾਂ ਫਰਵਰੀ ਨੂੰ ਫਿਰ ਇਕੱਤਰਤਾ ਕਰੇਗੀ ਅਤੇ ਇਸ ਦੇ ਮੈਂਬਰਾਂ ਨੇ ਉਸ ਦਿਨ ਅੰਤਿਮ ਫੈਸਲਾ ਲਏ ਜਾਣ ਦੀ ਗੱਲ ਕਹੀ ਹੈ। ਇਸ ਸਮੇਂ ਮੌਜੂਦ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਸੋਲਾਂ ਫਰਵਰੀ ਨੂੰ ਮੁੜ ਮੀਟਿੰਗ ਹੋਣ ਅਤੇ ਕਾਫੀ ਹੱਦ ਤੱਕ ਸਹਿਮਤੀ ਬਣ ਜਾਣ ਦੀ ਜਾਣਕਾਰੀ ਸਾਂਝੀ ਕੀਤੀ।
ਦੇਖੋ, ਜੋ ਹੁਕਮਨਾਮਾ ਹੋਇਆ ਅਕਾਲ ਤਖਤ ਸਾਹਿਬ ਵੱਲੋਂ, ਅਸੀਂ ਉਹ ਤੇ ਵੀ ਇਨ ਬਿਨ ਲਾਗੂ ਹੋਣਾ ਚਾਹੀਦਾ। ਉਹਦੇ ਲਈ ਸੋਲਾਂ ਤਰੀਕ ਨੂੰ ਕਮੇਟੀ ਫੈਸਲਾ ਕਰੂਗੀ।
ਪਰ ਜੇ ਕਾਰਜਕਾਰੀ ਪ੍ਰਧਾਨ ਕਮੇਟੀ ਦੇ ਬੁਲਾਵੇ ਤੇ ਨਹੀਂ ਆਏ ਤੇ ਇਦੋਂ ਗਾਂਹ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਮੈਂਬਰ
ਮੈਂ ਤੁਹਾਨੂੰ ਸੋਲਾਂ ਤਰੀਕ ਨੂੰ ਸਾਰਾ ਫੈਸਲਾ ਹੋ ਜਾਊਗਾ, ਲੱਗ ਜੂ ਪਤਾ।
ਅੱਜ ਤੁਸੀਂ ਉਹਨਾਂ ਨੂੰ ਬੁਲਾਇਆ ਸੀ ਜਾਂ ਨਹੀਂ ਬੁਲਾਇਆ ਸੀਗਾ ਜੀ?
ਸੋਲਾਂ ਤਰੀਕ ਨੂੰ ਫੈਸਲਾ ਆ ਜਾਊਗਾ।
ਸਰ, giani ਹਰਪ੍ਰੀਤ ਸਿੰਘ ਉਹਨਾਂ ਦਾ ਮਾਮਲਾ ਵੀ ਡਿਸਕਸ।
ਤੁਹਾਡੇ ਵੱਲੋਂ ਅੱਜ ਕੋਈ ਬੁਲਾਇਆ ਗਿਆ ਸੀ ਉਹਨਾਂ ਨੂੰ, ਬਲਵਿੰਦਰ ਸਿੰਘ ਭੂੰਦੜ ਨੂੰ?
ਬਿਲਕੁਲ ਸੱਦਾ ਦਿੱਤਾ ਗਿਆ ਸੀ ਨਾ ਪ੍ਰਧਾਨ ਜੀ ਨੂੰ, ਅਗਲੀ ਪਹਿਲਾਂ ਮੀਟਿੰਗ 'ਚ ਕਿਹਾ ਹੋਇਆ ਸੀ ਸਾਰਾ ਕਲੀਅਰ।
ਹੁਣ ਮੇ- ਜਿਹੜੀ ਭਰਤੀ ਹੋ ਰਹੀ ਹੈ ਅਲੀ ਸਾਹਿਬ, ਉਹ ਤੇ ਕਲੀਅਰ ਕਰ ਦਿਓ ਆਮ ਲੋਕ।
ਸੋਲਾਂ ਤਰੀਕ ਨੂੰ ਸਾਰਾ ਕੁਝ ਕਲੀਅਰ ਕਰ ਦਿਆਂਗੇ।
ਅੱਜ ਦੀ ਮੀਟਿੰਗ 'ਚ ਕੀ?
ਨਹੀਂ,
ਸਰ,
ਇਹ giani
ਅੱਜ ਦੀ ਮੀਟਿੰਗ ਉਹ ਦੇਖੋ, ਉਹਨਾਂ ਟਾਈਮ ਲਿਆ ਦੋ ਦਿਨ ਦਾ, ਇਹ
ਤੁਸੀਂ ਤੁਸੀਂ
ਇਆਲੀ
ਜਾ ਕੇ ਮਿਲ ਕੇ ਆਏ ਨੇ। ਉਹ ਮੀਟਿੰਗ 'ਚ ਨਹੀਂ ਆਏ ਭੂੰਦੜ ਸਾਹਿਬ, ਇਹ ਜਾ ਕੇ ਮਿਲ ਕੇ ਆਏ ਨੇ। ਉਸ ਤੋਂ ਬਾਅਦ
ਵਡਾਲਾ ਸਾਹਿਬ, ਤੁਸੀਂ
ਇਆਲੀ ਸਾਹਿਬ।
ਸੋਲਾਂ ਤਰੀਕ ਨੂੰ ਕਲੀਅਰ ਕਰ ਦਿਆਂਗੇ ਸਾਰਾ ਕੁਝ।
ਜਿਹੜੀ ਗੱਲ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਵੇ, ਜਿਹੜਾ ਆਦੇਸ਼ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੌਮ ਨੂੰ ਦਿੱਤਾ ਗਿਆ ਹੋਵੇ, ਉਹਦਾ ਬਹੁਤ ਡੂੰਘਾ ਮਾਇਨਾ ਹੁੰਦਾ ਆ। ਉਹ ਜੇ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਆਪਣਾ ਜਿਹੜਾ ਨੈਤਿਕ ਅਧਿਕਾਰ ਗਵਾ ਚੁੱਕੇ ਹੋ ਅਗਵਾਈ ਕਰਨ ਦਾ, ਇਹਦਾ ਮਤਲਬ ਹੈ ਕਿ ਸਿੱਖ ਪੰਥ ਨੂੰ ਤੁਹਾਡੇ ਤੋਂ ਬਹੁਤ ਵੱਡੀ ਨਾਰਾਜ਼ਗੀ ਆ। ਇਸ ਕਰਕੇ ਇਹ ਸੱਤ ਮੈਂਬਰੀ ਕਮੇਟੀ ਬਣਾਈ ਸੀ।